ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਮੈਂ ਤੁਹਾਨੂੰ ਕਣਕ ਦੀਆਂ ਟੌਪ 5-6 ਕਿਸਮਾਂ ਦੱਸਣ ਜਾ ਰਿਹਾ, ਜਿਨ੍ਹਾਂ ਦਾ ਝਾੜ ਪਿਛਲੇ ਸਾਲ ਬਹੁਤ ਜ਼ਿਆਦਾ ਵਧੀਆ ਆਇਆ ਸੀਗਾ, ਬਾਕੀ ਕਣਕ ਦੀਆਂ ਸਾਰੀਆਂ ਵੈਰਾਈਟੀਆਂ ਨਾਲੋਂ ਵੱਧ ਆਇਆ ਸੀ, ਟੌਪ ਆਇਆ ਸੀਗਾ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ PBW 826 ਬਾਰੇ। ਹਾਂ ਦੋਸਤੋ, ਇਹ ਵੈਰਾਈਟੀ ਵੀ ਵਧੀਆ ਗਈ। ਪਿਛਲੇ ਸਾਲ ਘੱਟ ਤੋਂ ਘੱਟ ਝਾੜ ਜਿਹੜਾ ਕਿ ਮੇਰੇ ਕੋਲੇ ਆਇਆਗਾ 12 ਕੁਇੰਟਲ ਤੇ ਵੱਧ ਤੋਂ ਵੱਧ ਇਸ ਵੈਰਾਈਟੀ ਨੇ 25, 26, 27 ਕੁਇੰਟਲ ਤੱਕ ਵੀ ਝਾੜ ਦਿੱਤਾਗਾ। ਤੂੰ 70 ਤੋਂ 75 ਕਿਸਾਨ ਵੀਰਾਂ ਦਾ ਜਿਹੜਾ ਦੜਾ ਗਾ, ਜਿਹਨੂੰ ਆਪਾਂ ਐਵਰੇਜ ਕਹਿੰਦੇ ਵੀ ਕੁੱਲ ਦੜਾ ਕਿੰਨਾ ਪਿਆ, ਤਾਂ ਇਸ ਕਣਕ ਦਾ 23 ਕੁਇੰਟਲ, 24 ਕੁਇੰਟਲ, ਯਾਨੀ ਕਿ 56, 57 ਮਣ ਤੋਂ ਲੈ ਕੇ 60 ਮਣ ਦੇ ਵਿਚਕਾਰ ਪ੍ਰਤੀ ਏਕੜ ਦਾ ਦੜਾ ਪਿਆਗਾ। ਅੱਗੇ ਗੱਲ ਕਰਦੇ ਹਾਂ ਹੁਣ ਕਣਕ ਦੀਆਂ ਦੋ ਉਹ ਪੁਰਾਣੀਆਂ ਵੈਰਾਈਟੀਆਂ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਵਧੀਆ ਝਾੜ ਦੇ ਰਹੀਆਂ, DBW 303 ਤੇ DBW 187। ਹਾਂ, ਪਿਛਲੇ ਸਾਲ ਇਹਨਾਂ ਦੋਨਾਂ ਵੈਰਾਈਟੀਆਂ ਨੇ ਵੀ ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ। ਘੱਟ ਤੋਂ ਘੱਟ 20 ਕੁਇੰਟਲ ਪ੍ਰਤੀ ਏਕੜ, ਜਾਣੀ ਕਿ 50 ਕੁ ਮਣ ਬਣਦਾ, ਤੇ ਵੱਧ ਤੋਂ ਵੱਧ 27, 28 ਕੁਇੰਟਲ, ਜਾਣੀ ਕਿ 70 ਮਣ ਕਿੱਲੇ ਦਾ ਵੀ ਝਾੜ ਇਹਨਾਂ ਵੈਰਾਈਟੀਆਂ ਨੇ ਦਿੱਤਾ ਹੋਇਆ। ਪਰੰਤੂ ਜੇਕਰ ਦੜਾ ਮੰਨੀਏ ਵੀ ਐਵਰੇਜ ਕਿੰਨੀ ਪਈ, ਤਾਂ ਇਹਨਾਂ ਵੈਰਾਈਟੀਆਂ ਦੀ ਤਾਂ 24 ਤੋਂ 25 ਕੁਇੰਟਲ ਦੇ ਵਿਚਕਾਰ ਇਹਨਾਂ ਵੈਰਾਈਟੀਆਂ ਦਾ ਦੜਾ ਪਿਆ, ਯਾਨੀ ਕਿ 60 ਮਣ ਤੋਂ ਲੈ ਕੇ 62, 63 ਮਣ ਦੇ ਵਿਚਕਾਰ ਇਹਨਾਂ ਵੈਰਾਈਟੀਆਂ ਨੇ ਝਾੜ ਦਿੱਤਾ, ਜੋ ਕਿ ਬਹੁਤ ਬਹੁਤ ਜ਼ਿਆਦਾ ਵਧੀਆ। ਤੇ ਇਹ ਦੋ ਵੈਰਾਈਟੀਆਂ ਪਿਛਲੇ ਸਾਲਾਂ ਦੇ ਵਿੱਚ ਵੀ ਵਧੀਆ ਪਰਫਾਰਮੈਂਸ ਕਰ ਰਹੀਆਂ ਤੇ ਇਸ ਸਾਲ ਵੀ ਮੈਂ ਉਮੀਦ ਕਰਦਾ ਕਿ ਵਧੀਆ ਝਾੜ ਦੇਣਗੀਆਂ। ਅੱਗੇ ਗੱਲ ਕਰਦੇ ਹਾਂ ਆਪਾਂ DBW 371 ਤੇ DBW 327। ਹਾਂ ਦੋਸਤੋ, ਇਹਨਾਂ ਦੋਨਾਂ ਵੈਰਾਈਟੀ ਦਾ ਵੀ ਝਾੜ ਬਹੁਤ ਵਧੀਆ। ਘੱਟ ਤੋਂ ਘੱਟ ਮੇਰੇ ਕੋਲੇ ਇਹਨਾਂ ਦੋਨਾਂ ਵੈਰਾਈਟੀਆਂ ਦਾ ਝਾੜ 22 ਤੋਂ 23 ਕੁਇੰਟਲ ਆਇਆ ਤੇ ਵੱਧ ਤੋਂ ਵੱਧ ਇਹਨਾਂ ਨੇ 28, 29 ਕੁਇੰਟਲ ਤੱਕ ਵੀ ਝਾੜ ਦਿੱਤਾ, ਯਾਨੀ ਕਿ 70, 72 ਮਣ ਤੱਕ ਵੀ। ਵੈਸੇ ਤਾਂ ਦੋਸਤੋ ਤੁਹਾਨੂੰ ਉਹ ਕਿਸਾਨ ਵੀ ਮਿਲ ਜਾਣਗੇ ਜਿਹੜੇ ਕਹਿਣਗੇ ਸਾਡੇ ਤਾਂ ਇਹ 85 ਮਣ ਕਿੱਲੇ ਦੀ ਹੋਈ ਆ, ਬਸ ਆ 34 ਕੁਇੰਟਲ ਹੀ ਬਣਦਾ। ਤਾਂ ਵੈਸੇ ਤਾਂ ਯੂਨੀਵਰਸਿਟੀ ਕਹਿੰਦੀ ਹੈਗੀ ਯਾਰ ਇਸ ਵੈਰਾਈਟੀ ਨੇ ਪੰਜਾਬ ਦੇ ਵਿੱਚ 33 ਕੁਇੰਟਲ 70 ਕਿਲੋ, ਬਸ 84 ਮਣ ਤੇ 10 ਕਿਲੋ ਹੀ ਬਣਦਾ ਹੈਗਾ, ਇੰਨਾ ਕੁ ਝਾੜ ਦਿੱਤਾ। ਪਰੰਤੂ ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ, ਤੁਹਾਡੇ ਖੇਤਾਂ ਦੇ ਵਿੱਚ ਇੰਨਾ ਝਾੜ ਨਹੀਂ ਆਊਗਾ। ਇੰਨਾ ਝਾੜ ਜਾਣੀ ਕਿ 84, 85 ਮਣ ਕਿੱਲੇ ਦਾ ਦੜਾ ਤੁਹਾਡੇ ਖੇਤਾਂ ਵਿੱਚ ਨਹੀਂ ਪਵੇਗਾ। ਜ਼ਿਆਦਾਤਰ ਕਿਸਾਨ ਵੀਰਾਂ ਦੇ ਇਹਨਾਂ ਦੋਨਾਂ ਵੈਰਾਈਟੀਆਂ ਨੇ ਖੇਤਾਂ ਦੇ ਵਿੱਚ ਜਿਹੜਾ ਦੜਾ ਪਾਇਆ ਉਹ 25 ਕੁਇੰਟਲ ਤੋਂ ਲੈ ਕੇ 26 ਕੁਇੰਟਲ ਤੱਕ, ਯਾਨੀ ਕਿ 62, 63 ਮਣ ਤੋਂ ਲੈ ਕੇ 65, 66 ਜਾਂ 67 ਮਣ ਕਰ ਲਓ, ਜ਼ਿਆਦਾਤਰ ਖੇਤਾਂ ਦੇ ਵਿੱਚ ਦੜਾ ਪਾਇਆ। ਵੈਸੇ ਇਹ ਲੱਗੀ ਵੀ ਬਹੁਤ ਘੱਟ ਸੀ, ਇਸ ਵਾਰ ਪਤਾ ਲੱਗ ਜੂ ਕਿੰਨੇ ਕੁ ਪਾਣੀਆਂ ਦੇ ਵਿੱਚ ਹੈ ਇਹ ਦੋਨੋਂ ਵੈਰਾਈਟੀਆਂ। ਗੱਲ ਕਰਦੇ ਆ ਨੰਬਰ 1 ਤੇ ਉਹ ਵੈਰਾਈਟੀ ਜਿਹੜੀ ਕਿ ਬਹੁਤ ਜ਼ਿਆਦਾ ਪੁਰਾਣੀ ਆ, ਇੱਕ ਪਛੇਤੀ ਵੈਰਾਈਟੀ ਆ, ਛੋਟੀ ਜਿਹੀ ਵੈਰਾਈਟੀ ਆ, ਛੋਟੀ ਛੋਟੀ ਜਿਹੀ ਬੱਲੀ ਆ, ਜਿਸ ਦਾ ਨਾਂ ਗਾ HD 2851। ਇਹ ਨੰਬਰ 1 ਤੇ ਕਿਉਂ ਆ? ਕਿਉਂਕਿ ਬਹੁਤ ਹੀ ਜ਼ਿਆਦਾ ਪੁਰਾਣੀ ਵੈਰਾਈਟੀ ਆ ਤੇ ਨਵੀਆਂ ਨਵੀਆਂ ਧਾਕੜ ਵੈਰਾਈਟੀਆਂ ਨੂੰ ਫੇਲ ਕਰਦੀ ਆ ਰਹੀ ਆ ਝਾੜ ਦੇ ਮਾਮਲੇ ਤੇ। ਜਿੱਥੇ ਇਹ ਵੈਰਾਈਟੀ ਲੱਗਦੀ ਆ, ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਇਸ ਵੈਰਾਈਟੀ ਨੇ ਘੱਟ ਤੋਂ ਘੱਟ ਝਾੜ ਉਹੀ 23, 24 ਕੁਇੰਟਲ ਤੇ ਵੱਧ ਤੋਂ ਵੱਧ 28, 29, 30 ਕੁਇੰਟਲ ਨੂੰ ਵੀ ਹੱਥ ਮਾਰਿਆ ਗਾ। ਵੈਸੇ ਜਿਹੜਾ ਦੜਾ ਗਾ ਜ਼ਿਆਦਾਤਰ ਕਿਸਾਨ ਵੀਰਾਂ ਦਾ, ਉਹ ਇਸ ਵੈਰਾਈਟੀ ਦਾ 26, 27, 27.5 ਕੁਇੰਟਲ, ਯਾਨੀ ਕਿ 64 65 ਮਣ ਤੋਂ ਲੈ ਕੇ 67 68 ਮਣ ਦੇ ਵਿਚਕਾਰ ਇਸ ਵੈਰਾਈਟੀ ਦਾ ਦੜਾ ਪਿਆ ਹੈਗਾ। ਇੱਕ ਪਛੇਤੀ ਵੈਰਾਈਟੀ ਹੋਣ ਦੇ ਬਾਵਜੂਦ ਵੀ ਇਸ ਵੈਰਾਈਟੀ ਦਾ ਝਾੜ ਬਹੁਤ ਬਹੁਤ ਹੀ ਜ਼ਿਆਦਾ ਵਧੀਆ ਆਇਆ ਪਿਛਲੇ ਸਾਲਾਂ ਦੇ ਵਿੱਚ ਵੀ, ਤੇ ਪਿਛਲੇ ਸਾਲ ਵੀ ਨੰਬਰ 1 ਤੇ ਰਹੀ ਹੈ HD 2851। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।